ਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੁਰਾਣੇ ਲੰਗੇਆਣੇ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਦੇ ਉੱਤੇ ਸਥਿਤ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਤੋਕੜ ਝੋਟੀ ਵਿਕਾਊ ਆ ਉੱਚੇ ਬੱਚੇ ਦੇ ਵਿੱਚ। ਕਿੰਨੇ ਟਾਈਮ ਦੀ ਸੂਈ ਆ, ਕਿੰਨਾ ਦੁੱਧ ਆ, ਕੀ ਬਾਈ ਹੁਣੀ ਡਿਮਾਂਡ ਕਰਦੇ, ਸਾਰੀ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਮਹਾਰਾਜ?
ਠੀਕ ਠਾਕ ਬਹੁਤ, ਕਿਰਪਾ ਮਹਾਰਾਜ ਦੀ।
ਸਿਹਤਾਂ ਤੇ ਪਰਿਵਾਰ? ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਜੀ?
ਜਗਸੀਰ ਸਿੰਘ ਸਨ ਆਫ ਦਿਆਲ ਸਿੰਘ, ਪਿੰਡ ਲੰਗਿਆਣਾ ਪੁਰਾਣਾ।
ਠੀਕ ਹੈ ਜੀ ਜਗਸੀਰ ਬਾਈ। ਠੀਕ ਹੈ ਜੀ ਜਗਸੀਰ ਬਾਈ, ਝੋਟੀ ਵੇਚਣੀ ਹੈ ਜਿਹੜੀ ਆਪਾਂ, ਇਹ ਕਿੰਨਵਾਂ ਸੂਆ ਵਾ ਬਾਈ?
ਹਾਂਜੀ, ਇਹ ਪਹਿਲੇ ਸੂਏ,
ਪਹਿਲੇ ਸੂਏ। ਕਿੰਨਾ ਦੁੱਧ ਹੈ ਇਸ ਟਾਈਮ ਜੀ?
ਦੁੱਧ ਇਸ ਟਾਈਮ 7 ਕਿਲੋ ਆ, ਸੱਚ ਦੋਨੇ ਟਾਈਮ ਮਿਲਦੀ ਹੈ, ਪਹਾੜੇ ਤੇ ਮਿਲਦੀ।
7 ਕਿਲੋ ਦੋਵੇਂ ਟਾਈਮ ਹੀ ਮਿਲਦੀ ਹੈ ਜੀ। ਮਿਲਦੀ ਕਿਵੇਂ ਆ ਜੀ ਇਹ? ਪਹਾੜੇ ਦੀ ਮਿਲਦੀ।
ਹਾਂ, ਬਸ ਇੱਕ ਮਹੀਨਾ ਹੋ ਗਿਆ, ਆਪਾਂ ਤਾਂ ਖਾਲੀ ਕਰਕੇ ਹੀ ਜਾਣੀ ਵੀ।
ਗੱਬਣ ਕਿੰਨਾ ਟਾਈਮ ਹੋ ਗਿਆ ਹੋਈ ਨੂੰ ਇਹਨੂੰ? ਠੀਕ ਹੈ, ਮਤਲਬ ਇੱਕ ਮਹੀਨੇ ਦੀ ਬਣੀ ਆ, ਆਪਾਂ ਖਾਲੀ ਕਰਕੇ ਦੇਣੀ ਆ।
ਹਾਂ, ਟੀਕਾ ਭਰਾਇਆ ਦੇਣੀ ਆ।
ਠੀਕ ਹੈ, ਮਗਰ ਇਹਦੇ ਕੱਟਾ ਆ ਗਿਆ ਕੱਟੀ ਜੀ?
ਕੱਟਾ ਜੀ,
ਅੱਛਾ, ਮਗਰ ਕੱਟਾ ਆ ਗਿਆ। ਅੱਛਾ, ਚੋਣ ਚਾਣ ਨੂੰ ਪੋਲੀ ਆ ਜਾਵਾਂ ਜੀ, ਜਿਹੜਾ ਮਰਜ਼ੀ ਚੋਈ ਜਾਵੇ ਹੱਥ ਉਸਦਾ ਕੋਈ।
ਬਿਲਕੁਲ ਪੋਲੀ ਆ ਜੀ, ਜਮਾ ਰੂਹ ਵਰਗੀ। ਹਾਂ, ਜਿਹੜਾ ਮਰਜ਼ੀ ਚੋਈ।
ਠੀਕ ਹੈ। ਅੱਛਾ, ਰੇਟ ਕੀ ਰੱਖਾਂਗੇ ਇਹਦਾ ਜੀ?
ਰੇਟ ਰੱਖਿਆ ਜੀ ਇਹਦਾ 75,000 ਦੀ ਦੇ ਦਈਏ।
75 ਦੀ ਮਾਣ ਤਾਣ ਨਾਲ ਜਿੰਨੇ ਦੀ ਜਿਸ ਨੂੰ ਕਾਟੇ ਬਾੜੇ ਜੇ ਕਰਦੀ,
ਠੀਕ ਹੈ ਜੀ, ਕਰ ਦਿਆਂਗੇ।
ਕਿੰਨੇ ਕਰ ਦਈਏ ਫਿਰ? ਹਾਂ ਨਾ, ਤੂੰ ਹੀ ਤੁਸੀਂ ਕਹਿ ਦੋ ਇਹਨੇ ਹੈ, ਮੈਂ ਕੋਈ ਨਹੀਂ ਕਹਿੰਦਾ, ਬਸ ਤੁਸੀਂ ਆਪ ਹੀ ਕਹਿ ਦਿਓ ਆਪਦੀ ਇਮਾਨਦਾਰੀ ਨਾਲ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਕਿੰਨੇ ਕਰ ਦਈਏ। ਚੱਲ 2000 ਛੱਡ ਦਿਆਂਗੇ,
ਦੋ ਹੋਰ ਕੋਈ ਆਏ ਤਾਂ ਮੌਕੇ ਤੇ ਮਾਣ ਤਾਣ।
ਕਰ ਦਿਆਂਗੇ, ਹੋਰ ਵੀ ਕਰ ਦਿਆਂਗੇ।
ਠੀਕ ਠੀਕ ਹੈ, ਤੋਰੀਏ। ਨੰਬਰ ਦੱਸ ਦਈਏ ਕਿਹੜਾ ਦੀ ਇੱਕ ਵਾਰੀ ਆਪਣਾ, ਫਿਰ ਤੋਰਦੇ ਆਪਾਂ ਇਹਨੂੰ। ਨੰਬਰ
62806 88651, 6 88651।
ਜੀ 62806 88651, ਇਸ ਨੰਬਰ ਤੇ ਕਰਨ। ਤੋਰ ਦਿਓ ਮਾੜਾ ਜਿਹਾ, ਖੋਲ ਦਿਓ। ਮੈਂ ਵੀ ਮਿੱਤਰੋ ਇਸ ਨੰਬਰ ਤੇ ਕਰਨੀ ਤੁਸੀਂ ਬਾਈ ਦੇ ਨਾਲ ਗੱਲਬਾਤ। ਉੱਚੇ ਬੱਚੇ ਦੇ ਵਿੱਚ ਝੋਟੀ ਆ ਮਿੱਤਰੋ, ਕੱਟਾ ਇਹਦੇ ਮਗਰ ਆ, 7 ਕਿਲੋ ਦੁੱਧ ਦੋਵਾਂ ਟਾਈਮਾਂ ਦਾ, ਪਹਿਲਾ ਸੂਆ ਝੋਟੀ ਆ ਕਰਮਾਂ ਵਾਲੀ। ਤਾਜੀ ਨੇ ਦੁੱਧ ਮਾਲਕਾਂ ਨੇ ਦੱਸਿਆ ਵੀ 9 ਕਿਲੋ ਦੇ ਕਰੀਬ ਇਹ ਰਹੀ ਹੈ, 8.5 9 ਕਿਲੋ ਦੇ। ਦੇਖ ਸਕਦੇ ਆ ਲੇਵੇ ਭਾਂਡੇ ਵੱਲੋਂ ਸਾਫ ਸੁਥਰੀ, ਥਣ ਥੁਣ ਚੰਗਾ ਲੱਗਾ ਹੋਇਆ। ਰੇਟ 75,000 ਰੁਪਿਆ, 73,000 ਦੀ ਬਾਈ ਹੁਣੀਆਂ ਦੇ ਦੇ ਦਿਆਂਗੇ, ਵਿੱਚੋਂ ਹੋਰ ਮੌਕੇ ਤੇ ਮਾਣਤਾਣ ਹੋ ਜਾਊਗਾ। ਸ਼ੌਕੀਨ ਝੋਟੀ ਆ ਪੂਰੀ, ਬਣਦੀ ਤਣਦੀ, ਮੂੰਹ ਮੱਥੇ ਲੱਗਦੀ ਮਿੱਤਰੋ, ਪੂਰੀ ਓਕੇ ਦੀ ਰਿਪੋਰਟ ਆ, ਹਰ ਪੱਖ ਤੋਂ ਜਿੰਨੀ ਹੈਗੀ ਆ ਚੰਗੀ ਆ ਕਰਮਾਂ ਵਾਲੀ। ਬਾਕੀ ਗੱਲਬਾਤ ਲਈ ਆਪਾਂ ਨੰਬਰ ਬਾਈਆਂ ਦਾ ਸਕਰੀਨ ਤੇ ਲਾ ਦਿੱਤਾ, ਉਸ ਨੰਬਰ ਤੇ ਤੁਸੀਂ ਗੱਲਬਾਤ ਕਰ ਲਿਓ ਮਿੱਤਰੋ। ਪਿੰਡ ਆ ਪੁਰਾਣਾ ਲੰਗੇਆਣਾ, ਜ਼ਿਲ੍ਹਾ ਵਾ ਮੋਗਾ।